ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਮੱਝਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਜਿਹਦੇ ਮਗਰ ਕੱਟੀ ਹੈਗੀ, ਤੇ ਇੱਕ ਤੁਹਾਨੂੰ ਮਹੀਨੇ ਡੇਢ ਮਹੀਨੇ ਦੀ ਮਿਲੂਗੀ ਨੌ ਦਸ ਕਿਲੋ ਦੁੱਧ ਵਾਲੀ, ਉਹਦੇ ਮਗਰ ਵੀ ਕੱਟੀ ਹੈ, ਤੇ ਇੱਕ ਤੁਹਾਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਚੰਗੀ ਮੱਝ ਚੰਗੇ ਥਾਲੇ ਦੀ ਮਾਲਕਣ ਦੇਖ ਸਕਦੇ ਹੋਗੇ। ਇਹ ਝੋਟੀ ਗੱਭਣ ਹੈ, ਇਹ ਤਕਰੀਬਨ ਇਹ ਪੰਜ ਸੱਤ ਦਿਨ, ਹਫ਼ਤਾ ਦਸ ਦਿਨ ਸੂਣ ਦੀ ਲੈਂਦੀ ਹੈਗੀ।
ਹਫਤਾ ਲੈਂਦੀ ਆ।
ਬਾਕੀ ਬਾਪੂ ਨਾਲ ਆਪਾਂ ਗੱਲਬਾਤ ਕਰਾਵਾਂਗੇ। ਸੋ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਓਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾ ਦਵਾ ਲਿਓ। ਜੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਹੈ ਜੀ। ਬਾਕੀ ਬਾਪੂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਨਾਮ ਹੈ ਰਣਜੀਤ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਪਿੰਡ ਜੋਧਪੁਰ ਚੀਮਾ।
ਹਾਂਜੀ ਹਾਂਜੀ, ਠੀਕ ਹੈ। ਤੇ ਮੋਬਾਈਲ ਨੰਬਰ
ਪਚਾਨਵੇਂ ਜ਼ੀਰੋ ਸੋਲਾਂ ਜੀ ਉੱਨੀ ਜ਼ੀਰੋ ਅਠਵੰਜਾ
ਪਚਾਨਵੇਂ ਜ਼ੀਰੋ ਸੋਲਾਂ ਉੱਨੀ ਜ਼ੀਰੋ ਅਠਵੰਜਾ ਇਹ ਨੰਬਰ ਆ ਬਾਪੂ ਦਾ ਮੋਬਾਈਲ ਨੰਬਰ ਹੈ।
ਅਠਵੰਜਾ। ਹਾਂਜੀ
ਤੇ ਜਿਹੜੀ ਪਹਿਲੇ ਨੰਬਰ ਤੇ ਮੱਝ ਹੈ, ਤੋਕੜ ਗੱਭਣ ਹੈ,
ਹਾਂਜੀ ਹਾਂ ਜੀ। ਤੋਕੜ ਗੱਭਣ ਸਾਢੇ ਚਾਰ ਮਹੀਨਿਆਂ ਦੀ, ਚੈੱਕ ਪਾਸ ਪਾਸ ਕਰਾਈ ਹੋਈ ਹੈ ਜੀ, ਸਾਢੇ ਚਾਰ ਮਹੀਨਿਆਂ ਦੀ।
ਚੈੱਕ ਪਾਸ ਕਰਾਈ ਵੀ ਹੈ, ਅਹ ਸਾਢੇ ਚਾਰ ਮਹੀਨੇ ਦੀ, ਬੱਚਾ ਮਗਰ ਜਿਹੜੀ ਆਹ ਖੜੀ ਆ, ਆਹੀ ਨਾ ਬਾਪੂ ਕੱਟੀ ਆ ਮਗਰ ਦੇਖ ਲਓ ਜੀ ਕੱਟੀ ਆ, ਸਾਢੇ ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਹੈ।
ਮਾਰ ਕੱਟੀ ਆ ਜੀ ਇਹਦੇ। ਹਾਂ ਹਾਂ ਜੀ ਹਾਂ ਜੀ, ਇੱਧਰ ਦੀ ਹੋ ਗਏ।
ਤੇ ਦੁੱਧ ਕਿੰਨਾ ਇਸ ਟਾਈਮ ਦੋਨੇ ਟਾਈਮਾਂ ਦਾ?
ਪੰਜ ਕਿਲੋ ਜੀ ਦੋਨੇ ਟਾਈਮ ਮਿਲਦੀ ਆ ਜੀ, ਕੱਟੀ ਤੇ ਮਿਲਦੀ ਆ ਜੀ।
ਦੋਨੇ ਟਾਈਮ ਮਿਲਦੀ ਆ, ਕੱਟੀ ਤੇ ਮਿਲਦੀ ਹੋਊਗੀ। ਠੀਕ। ਤੇ ਸੂਆ ਕਿਹੜਾ ਹੋਣਾ ਇਹ?
ਸੂਆ ਦੂਜਾ ਜੀ।
ਦੂਜਾ ਸੂਈ ਵੀ ਆ, ਤੀਜਾ ਸੂਈ।
ਹਾਂ, ਤੀਜਾ ਸੂਆ ਜੀ।
ਠੀਕ ਆ। ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਤੇ ਇੱਥੋਂ ਤੁਸੀਂ ਥਣਾਂ ਦੀ ਬਣਤਰ ਚੈੱਕ ਕਰ ਲਓ। ਤੇ ਚਾਰ ਹੀ ਥਣ ਹੈ, ਪੰਜਵੀਂ ਛੇਵੀਂ ਫੋਟ ਛਾਂਗ ਭੋਰਾ ਨਹੀਂ ਗੀ। ਤੇ ਬਾਕੀ ਦੋ ਮੱਝਾਂ ਜਿਵੇਂ ਸੂਈਆਂ ਵਾ, ਉਸ ਨਾਲ ਥਣਾਂ ਦੀ ਜੱਜਮੈਂਟ ਕਰ ਲਓ ਵੀ ਚਵਾਈ ਦਾ ਸਮਾਂ ਜਿਹੜਾ ਹੈ ਲਗਭਗ ਇੱਕ ਵਜੇ। ਤੇ ਤੋਰ ਕੇ ਦਿਖਾ ਦਿਓ ਫਿਰ ਆਪਾਂ ਨੂੰ, ਤੋਰ ਕੇ ਦਿਖਾ ਦਿਓ।
ਹਾਂਜੀ,
ਇੱਕ ਵਜੇ ਦਾ ਸਮਾਂ ਗਾ ਤੇ ਇਹ ਲਗਭਗ ਪੰਜ ਸਾਢੇ ਪੰਜ ਘੰਟੇ ਦੀ ਸ਼ਾਮ ਦੀ ਚਵਾਈ ਦੇ ਵਿੱਚ ਸਮਾਂ ਬਾਕੀ ਪਿਆ। ਥਣਾਂ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ। ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣ ਹੈ। ਤੇ ਸਿੰਗ ਸੁੰਗ ਕੱਦ ਕਾਠ ਬਣਤਰ ਝੋਟੀ ਦੀ ਠੀਕ ਹੈ। ਤੇ ਬਾਕੀ ਥਣ ਵੀ ਚਾਰੇ ਪੰਜਵੀਂ ਛੇਵੀਂ ਫੋਟ ਛਾਕ ਬਿਲਕੁਲ ਨਹੀਂ ਹੈਗੀ। ਬਾਬੂ ਥਣ ਤੋਂ ਐ ਚਾਰੇ ਪੋਲਿਆ ਤਾਰ ਤੁਰ, ਤੇ ਕੋਈ ਐ ਬੇਲਾ ਕੋਲ ਤਾਂ ਨਹੀਂ ਕਰਦੀ ਮਿਲ?
ਥਣ ਦੀ ਬਹੁਤ ਵਧੀਆ ਚਵਾਈ ਹੈ ਜੀ, ਬਹੁਤ ਧਾਰੂ ਵਰਗੀ ਹੈ ਜੀ, ਨਾ ਜਮਾ ਹੀ ਨਹੀਂ ਜੀ।
ਠੀਕ ਆ, ਠੀਕ ਆ।
ਆਹ ਕੱਟੀ ਹੈ ਜੀ।
ਆਹ ਕੱਟੀ ਆ ਗਈ ਮਗਰ।
ਹਾਂ,
ਠੀਕ ਆ, ਬੰਦ ਆਪੂ। ਲੋ ਦੇਖ ਸਕਦੇ ਹੋ ਜੀ, ਸਾਢੇ ਚਾਰ ਮਹੀਨੇ ਦੀ ਗੱਭਣ ਚੈੱਕ ਪਾਸ। ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਉਹ ਦੇਖੋ ਤਸੱਲੀ ਉਹਨੇ ਆਪਦਾ ਕਰਨਾ ਫਰਜ਼ ਬਣਦਾ, ਕਿਉਂਕਿ ਪੈਸੇ ਉਹਨੇ ਲਾਉਣੇ ਹੈਗੇ। ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਓ। ਬੰਦਾ ਚਲੋ ਚਾਹੇ ਬੁੜੀ ਚਲੋ, ਕੋਈ ਦਿੱਕਤ ਨਹੀਂ ਆਪਾਂ ਨੂੰ।
ਕੋਈ ਮਰਜ਼ੀ ਬੈਠਾ ਹੈ।
ਠੀਕ ਆ। ਤੇ ਇਹਦਾ ਫਿਰ ਲੈਣ ਦੇਣ ਜਾਂ ਮੁੱਲ ਕਿੰਨਾ ਕਰਾਂਗੇ ਆਪਾਂ?
ਸੱਤਰ ਹਜ਼ਾਰ ਰੁਪਏ। ਹਾਂਜੀ ਬਸ।
ਸੱਤਰ ਹਜ਼ਾਰ ਰੁਪਇਆ, ਉਹ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ
ਠੀਕ ਆ। ਦੋ ਨੰਬਰ ਤੇ ਝੋਟੀ ਆ ਗਈ ਆਪਣੇ ਕੋਲੇ ਨਾ, ਕੱਦ ਘੱਟ ਬਹੁਤ ਝੋਟੀ ਦਾ ਨਾ।
ਹਾਂ ਜੀ, ਗੱਭਣ ਝੋਟੀ ਹੈ ਜੀ। ਹਾਂ, ਇਹ ਕੱਦ ਬਹੁਤ ਆ ਝੋਟੀ ਦਾ,
ਥਣ ਤੁਹਾਨੂੰ ਕਿੱਥੋਂ ਲੈ ਕੇ ਆਏ ਐਤਕੀ ਲੱਭ ਕੇ ਇੰਨਾ ਚੰਗਾ?
ਬਹੁਤ ਚੰਗੀ ਝੋਟੀ ਦੀ ਕੁਆਲਿਟੀ ਦੀ ਝੋਟੀ ਆ ਜੀ। ਥਣ ਲੱਭਾ ਬਹੁਤ ਚੰਗਾ ਲੱਗਿਆ ਜੀ।
ਹੂੰ, ਇਹ ਤਾਂ ਐ ਲਾ ਜਿਵੇਂ ਲੇਵਾ ਜਿਵੇਂ ਗਾਵਾਂ ਦਾ ਲੱਗਿਆ ਹੁੰਦਾ ਲੇਵਾ।
ਹਾਂ ਜੀ, ਇੰਨਾ ਲੈਵਲ ਲੱਗਿਆ ਜੀ।
ਹੂੰ, ਇੱਥੋਂ ਤੁਹਾਨੂੰ ਪਹਿਲਾਂ ਮੈਂ ਹੂੰ ਇੱਥੋਂ ਤੁਹਾਨੂੰ ਪਹਿਲਾਂ ਮੈਂ ਥਣ ਦਿਖਾਉਣਾ ਜੀ।
ਕੱਦ ਬਹੁਤ ਆ ਜੀ, ਕਾਠ ਬਹੁਤ ਆ ਝੋਟੀ ਦਾ।
ਥਣ ਦੇਖੋ ਚਾਰੇ ਐਨ ਮੁੱਠੀ ਵਾਲੇ ਨਿਖੜਵੇਂ ਲੱਗੇ ਹੋਏ ਹੈਗੇ। ਸੂਆ ਕਿਹੜਾ ਸੂੰਦੀ ਹੈ?
ਸੂਆ ਇਹ ਤੀਜਾ ਸੂਆ ਜੀ, ਆ ਦੂਜਾ।
ਠੀਕ ਹੈ, ਸੂਆ ਦੂਜਾ ਸੂੰਦੀ ਬਾਪੂ ਕਹਿੰਦਾ। ਤੇ ਕੱਦ ਕਾਠ, ਬੇਲ, ਲੰਬਾਈ, ਉਚਾਈ, ਚੌੜਾਈ ਸਾਰੇ ਪਾਸੋਂ ਓਕੇ ਆ।
ਹਾਂਜੀ,
ਤੇ ਇੱਥੋਂ ਲੇਵੇ ਜੱਜਮੈਂਟ ਕਰ ਥੋੜੇ ਜਿਹਾ ਪਸ਼ੂ ਨਾ ਠੰਡ ਕਰਕੇ ਬਾਪੂ ਨਵਾਏ ਨਹੀਂ, ਇਸ ਕਰਕੇ ਥੋੜਾ ਤੁਹਾਨੂੰ ਨਜ਼ਰ ਹੋਰ ਤਰ੍ਹਾਂ ਹੈਗਾ। ਬਾਕੀ ਇਸ ਕਰਕੇ ਬੇਨਤੀ ਹੈ ਵੀ ਕੋਲੇ ਆ ਕੇ ਜ਼ਰੂਰ ਦੇਖਿਆ ਕਰੋ ਨਾ।
ਦੇਖ ਲਓ ਜੀ।
ਠੀਕ ਹੈ ਜੀ। ਬਾਪੂ ਸੂਣ ਦਾ ਕਿੰਨਾ ਘੰਟਾ ਬਾਕੀ ਪਿਆ ਝੋਟੀ ਦਾ?
ਇਹ ਪੰਜ ਸੱਤ ਦਿਨ ਬਾਕੀ ਆ ਜੀ।
ਹਜੇ ਹਫਤਾ ਪਿਆ, ਸੱਤ ਦਿਨ ਬਾਕੀ ਪਿਆ।
ਹਾਂਜੀ।
ਇੱਥੋਂ ਤੁਸੀਂ ਲੇਵੇ ਜੱਜਮੈਂਟ ਕਰੋ ਜੀ, ਜਿਹੜਾ ਹਫਤਾ ਪਿਆ ਹਫਤੇ ਤੱਕ ਝੋਟੀ ਨੇ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਕਰ ਲੈਣੀ ਆ। ਤੇ ਹਾਂ, ਤੇ ਜਦੋਂ ਸੂਣਾ ਉਦੋਂ ਜਿਹੜਾ ਮੌਕੇ ਤੇ ਜੋਸ਼ ਪਾਉਣਾ ਤਾਂ ਉਹਦੇ ਨਾਲ ਲੇਵੇ ਦੀ ਬਣਤਰ ਬਹੁਤ ਸੋਹਣੀ ਬਣ ਜੂਗੀ ਨਾ।
ਕੱਦ ਕਾਠ ਬਹੁਤ ਆ ਜੀ ਝੋਟੀ ਦਾ।
ਲਓ ਇੱਥੋਂ ਦੇਖੋ ਜੀ, ਬਹਿਣੀ ਸਾਈਡ ਤੋਂ ਕੱਢ ਲਾ ਤੂੰ ਲੰਬਾ ਗੇੜਾ ਦਾ, ਇੱਥੋਂ ਮਾਰ ਕੇ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ। ਹਾਂ, ਤੁਹਾਨੂੰ ਬਹੁਤ ਸੋਹਣਾ ਲੱਗਿਆ। ਬਾਪੂ ਕਿੰਨਾ ਕੁ ਦੁੱਧ ਪਾ ਦੂ ਲੱਗਾ? ਮੋੜ ਲਿਓ ਜੀ। ਕਿੰਨਾ ਕੁ ਦੁੱਧ?
ਪਾ ਦੂ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂ ਜੀ।
ਪੰਦਰਾਂ ਸੋਲਾਂ ਕਿਲੋ।
ਹਾਂ ਜੀ, ਦੁੱਧ ਗਾਂ ਦਾ ਲੇਵਾ ਜੀ, ਗਾਂ ਵਰਗਾ ਲੇਵਾ ਜੀ, ਐ ਨਹੀਂ ਹੈਗਾ।
ਹੂੰ, ਬੰਦ ਹੋਈ। ਇੱਥੋਂ ਤੁਹਾਨੂੰ ਮੈਂ ਕਵੈਣੀ ਸਾਈਡ ਦਿਖਾਉਣਾ ਜੀ, ਦੇਖੋ ਬਹੁਤ ਸੋਹਣੇ ਥਣਾਂ ਦੀ ਮਾਲਕਣ ਹੈ, ਚੰਗਾ ਥਣ ਲੱਗਾ, ਪੂਰਾ ਫੁੱਲ ਕੁਆਲਿਟੀ ਲੱਗਿਆ ਹੋਇਆ।
ਹਾਂਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਪਾ ਦੂ ਮੱਝ, ਵੱਧ ਬੇਸ਼ੱਕ ਪਾ ਦੇ। ਇੱਥੋਂ ਚੈੱਕ ਕਰ ਲਓ ਥਣਾਂ ਦੀ ਬਣਤਰ। ਬਾਪੂ ਫਿਰ ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ?
ਇਹਦਾ ਇੱਕ ਪਚਵੰਜਾ ਕਰਦੇ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਮੁੱਲ ਹੈ, ਇਹਦੇ ਚੋਂ ਬਾਕੀ ਮੌਕੇ ਤੇ ਮਾਨਤਨ ਹੋ ਜੂ ਨਾ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ ਆਪਣਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਿੰਨ ਨੰਬਰ ਤੇ ਮੱਝ ਆ ਗਈ ਜਿਵੇਂ ਝੋਟੀ ਆਪਣੀ, ਇਹ ਸੂਈ ਵੀ ਆ, ਪਹਿਲਾ ਸੂਆ ਸੂਈ ਵੀ ਆ।
ਹਾਂਜੀ, ਇਹ ਪਹਿਲਾਂ ਕੱਟੀ ਆ ਜੀ। ਹਾਂ, ਸੂਈ ਵੀ ਪਹਿਲਾਂ ਸੂਈ ਵੀ ਆ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਿਆ ਜੀ ਸਵਾ ਡੇਢ ਮਹੀਨੇ ਲਗਭਗ।
ਸਵਾ ਡੇਢ ਮਹੀਨੇ ਲਗਭਗ ਹੋ ਗਿਆ।
ਹਾਂਜੀ।
ਬੱਚਾ ਕੀ ਆ ਮਗਰ?
ਕੱਟੀ ਆਈ ਜੀ ਆਹ ਕੱਟੀ ਲਾਲ ਤਰੇ ਵਾਲੇ।
ਕਿਹੜੀ ਕੱਟੀ ਆ? ਜਿਹੜੀ ਇਹ ਆ ਇਧਰਲੇ ਪਾਸੇ ਆ ਖੜੀ ਆ ਲਾਲ ਰਸੇ ਵਾਲੀ, ਇਹ ਮਗਰ ਕੱਟੀ ਆ।
ਹਾਂ, ਲਾਲ ਰੱਸੇ ਵਾਲੀ।
ਤੇ ਦੁੱਧ ਬਾਪੂ ਇਸ ਟਾਈਮ ਦੋਨੇ ਟਾਈਮਾਂ ਚਵਾ ਕੇ ਕਿੰਨਾ ਦੇ?
ਸਾਢੇ ਨੌ ਕਿਲੋ ਜੀ ਦੋਨੇ ਟਾਈਮ ਦਾ ਜੀ।
ਦੋਨੇ ਟਾਈਮ। ਠੀਕ ਹੈ। ਧਾਰ ਪੋਲੀ ਹੈ ਪੂਰੀ?
ਪੂਰੀ ਰੂਮ ਵਰਗੀ ਪੋਲੀ ਆ ਜੀ।
ਠੀਕ ਹੈ। ਤੇ ਟੀਕਾ ਟੂਕਾ ਤੇ ਭਰਾਇਆ ਜਿਹਦੇ?
ਹਾਂ, ਠੀਕ ਆ ਭਰਾਤਾ ਜੀ।
ਠੀਕ ਹੈ, ਟੀਕਾ ਭਰਾਇਆ ਦਸ ਬਾਰਾਂ ਦਿਨ ਹੋ ਗਏ।
ਬਾਰਾਂ ਦਿਨ ਹੋਏ ਨੇ ਟੀਕਾ ਭਰਾ ਨੂੰ ਆ ਟੁੱਟ ਦੇਗੀ।
ਠੀਕ ਹੈ।
ਪਹਿਲਾਂ ਝੋਟੀ ਆ ਜੀ।
ਲਓ ਚੈੱਕ ਕਰੋ ਜੀ ਕੱਦ ਕਾਠ ਝੋਟੀ ਦਾ, ਵਜਨ ਜਿੰਨਾ ਕੁ ਪਹਿਲਾਂ ਝੋਟੀ ਦਾ ਹੋਣਾ ਚਾਹੀਦਾ ਉਨਾ ਕੁ ਹੈਗਾ। ਤੇ ਬਾਕੀ ਮਗਰੋਂ ਇੱਥੋਂ ਚਾਰ ਥਣ ਚੈੱਕ ਕਰ ਲਓ, ਪੰਜਵੀਂ ਛੇਵੀਂ ਫੋਟ ਛਾਂ ਨਹੀਂ ਗੀ। ਜਿੰਨਾ ਕੁ ਪਹਿਲਾਂ ਝੋਟੀ ਦਾ ਵਜਨ ਚਾਹੀਦਾ ਉਨਾ ਕੁ ਵਜਨ ਹੈਗਾ ਕੱਟੀ ਦਾ। ਠੀਕ ਹੈ ਜੀ, ਮੋੜ ਲਿਓ।
ਹਾਂਜੀ।
ਇਹਦਾ ਫਿਰ ਮੁੱਲ ਬਾਪੂ ਕਿੰਨਾ ਕਰਾਂਗੇ ਆਪਾਂ?
ਹਾਂ ਜੀ, ਇਹਦਾ ਮੁੱਲ ਪਝੱਤਰ ਕਰਦੇ ਜੀ।
ਇਹਦਾ ਮੁੱਲ ਕਿੰਨਾ ਕਰਾਂਗੇ? ਇਹਦਾ ਮੁੱਲ ਪਝੱਤਰ, ਪਝੱਤਰ ਚੋਂ ਵਿੱਚ ਮਾਨਤਨ ਕਰ ਦਾਂਗੇ।
ਹਾਂਜੀ। ਬਾ ਮਾਨਾ ਤੋਂ ਮਾਨ ਮਾਨਤਾਨ ਹੋ ਗਈ।
ਠੀਕ ਹੈ। ਇੱਥੇ ਦੇਖੋ ਜੀ ਬਹਿਣੀ ਸਾਈਡ ਤੋਂ, ਤੇ ਇੱਥੋਂ ਤੁਸੀਂ ਮਗਰੋਂ ਥਾਂ ਚੈੱਕ ਕਰ ਸਕਦੇ। ਲਓ ਜੀ, ਚਾਰੇ ਥਾਂ ਚੈੱਕ ਕਰ ਲਓ। ਧਾਰੇ ਦੀ ਪੋਲੀ ਬਾਪੂ ਪੂਰੀ।
ਬਹੁਤ ਰੂਮ ਵਰਗੀ ਬੋਲੀ ਆ ਜੀ, ਚਾਰੇ ਥਣਾਂ ਦੀ ਪੂਰੀ, ਜਿਹੜਾ ਮਰਜ਼ੀ ਬਹਿ ਜਾਏ।
ਜਿਹੜੇ ਦੋਨੇ ਮੱਝਾਂ ਜਾਂ ਦੁੱਧ ਦਿੰਦੀਆਂ ਨੇ, ਕੋਈ ਇਹਨਾਂ ਥਣਾਂ 'ਚ ਕੋਈ ਸਿੱਧੀ ਸਪੂਰ ਸ਼ਰਲਾ
ਨਾ ਉਹ ਕੋਈ ਗਾਰੰਟੀ ਆ ਜੀ।
ਤੇ ਮਤਲਬ ਕੋਈ ਭਰਾ ਦੂਰੋਂ ਚੱਲ ਕੇ ਆ ਗਿਆ, ਮੌਕੇ ਤੇ ਦਿੱਕਤ ਨਾ ਮਿਲੇ ਨਾ।
ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ। ਇਹਦਾ ਮੁੱਲ ਪਝੱਤਰ ਹਜ਼ਾਰ ਕਰਤਾ ਆਪਾਂ, ਸਾਢੇ ਨੌ ਕਿਲੋ ਦੁੱਧ ਮਿਣ ਕੇ ਦੇ ਦਾਂਗੇ।
ਹਾਂ, ਇਹਦਾ ਪਝੱਤਰ ਜਮਾ। ਹਾਂ ਜੀ,
ਮਗਰ ਇਹਦੇ ਵੀ ਕੱਟੀ ਆ ਗਈ ਤੇ ਉਹਦੇ ਵੀ ਕੱਟੀ ਆ ਗਈ।
ਉਹਦੇ ਮਾਰ ਵੀ ਕੱਟੀ ਆ ਜੀ।
ਸਾਢੇ ਚਾਰ ਵਜੇ ਗੱਭਣ ਚੈੱਕ ਪਾਸਾ।
ਹਾਂ, ਮੱਝ ਸੂਣ ਵਾਲੀ
ਤੇ ਇਹ ਮੱਝ ਬਾਪੂ ਪੂਛ ਪਾਸੇ ਕਰੀ, ਮੈਂ ਆੜੀ ਲੈ ਲੇਵਾ ਨੂੰ ਫੇਰ ਦਿਖਾ ਦੀ ਮੱਝ ਦਾ ਆਪਾਂ। ਇੱਥੋਂ ਚੈੱਕ ਕਰੋ ਜੀ ਲੇਵਾ, ਥਣ ਤੋਂ ਚੈੱਕ ਕਰੋ ਨਾ, ਬਹੁਤ ਸੋਹਣੇ ਥਣਾਂ ਦੀ ਮਾਲਕਣ ਹੈਗੀ। ਚੰਗੀ ਹੈ ਝੋਟੀ ਬਾਈ, ਕੱਦ ਕਾਠ ਵਜਨ ਬੁੱਝ ਝੋਟੀ ਦਾ ਬਹੁਤ ਜ਼ਿਆਦਾ ਹੈਗਾ।
ਬਹੁਤ ਵਧੀਆ ਜੀ।
ਬਾਕੀ ਥੋੜੀ ਨਿਭਾਂਗਾ ਨਹੀਂ, ਇਸ ਕਰਕੇ ਤੁਹਾਨੂੰ ਹੋਰ ਤੁਹਾਨੂੰ ਝੱਜੇ ਪਣ ਚ ਨਜ਼ਰ ਆਉਂਦੀਆਂ ਨੇ। ਤੇ ਇਸ ਕਰਕੇ ਬੇਨਤੀ ਵੀ ਜਿਹੜੇ ਭਰਾ ਨੇ ਖਰੀਦਣੇ ਇੱਥੇ ਕੋਲੇ ਆ ਕੇ ਤਸੱਲੀ ਜ਼ਰੂਰ ਕਰ ਲਿਓ ਨਾ। ਸੋ ਧੰਨਵਾਦ ਜੀ।
ਹਾਂ ਜੀ।
ਤਿੰਨ ਬਾਪੂ ਕੋਲ ਪਸ਼ੂ, ਜਿਹੜਾ ਤੁਹਾਨੂੰ ਇੱਥੇ ਪਸ਼ੂ ਪਸੰਦ ਹੁੰਦਾ ਗਾ, ਪਿੰਡ ਜੋਧਪੁਰ, ਤਹਿਸੀਲ ਤੈਨੂੰ ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਸੋਲਾਂ ਉੱਨੀ ਜ਼ੀਰੋ ਅਠਵੰਜਾ ਬਾਪੂ ਦਾ ਮੋਬਾਈਲ ਨੰਬਰ ਆ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ।